ਸਤਿ ਸ਼੍ਰੀ ਅਕਾਲ ਜੀ। ਗਿੱਦੜਬਾਹਾ ਦੇ ਪਿੰਡ ਮਧੀਰ ਵਿੱਚ ਖੜੇ ਆ, ਜਿੱਥੇ ਕਿ ਨੌਜਵਾਨ ਵੀਰਾਂ ਵੱਲੋਂ wheat grass ਜਿਹੜਾ ਕਣਕ ਦਾ ਜੂਸ ਹੈ, ਉਹ ਪਿਛਲੇ ਸਾਲ ਵੀ ਇੱਥੇ ਲੰਗਰ ਲਗਾਇਆ ਗਿਆ ਸੀ ਤੇ ਇਸ ਸਾਲ ਵੀ ਜਿਹੜਾ ਉਹ ਲੰਗਰ ਇਹਨਾਂ ਵੀਰਾਂ ਵੱਲੋਂ ਚਲਾਇਆ ਜਾ ਰਿਹਾ। ਤਾਂ ਗੱਲਬਾਤ ਕਰਾਂਗੇ ਕਿਵੇਂ ਇਹ ਜੂਸ ਜਿਹੜਾ ਤਿਆਰ ਹੁੰਦਾ ਤੇ ਕੀ ਕੀ ਫਾਇਦੇ ਨੇ। ਤਾਂ ਸਾਡੇ ਨਾਲ ਨੌਜਵਾਨ ਮੌਜੂਦ ਹੈਗੇ ਆ, ਤਾਂ ਇਹਨਾਂ ਨਾਲ ਕਰਦੇ ਆ ਗੱਲਬਾਤ। ਤਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਪ੍ਰੀਤ ਜੀ।
ਤੇ ਬਾਈ ਜੀ, ਜਿਹੜਾ ਕਣਕ ਦੇ ਜੂਸ ਬਾਰੇ ਦੱਸੋ ਸਭ ਤੋਂ ਪਹਿਲਾਂ, ਇਹ ਤੁਸੀਂ ਕਿਵੇਂ ਤਿਆਰ ਕਰਦੇ ਹੋ ਤਾਂ ਕੀ ਪ੍ਰਕਿਰਿਆ ਹੁੰਦੀ ਹੈ?
ਬਾਈ ਜੀ, ਆਪਾਂ ਜਿਹੜਾ ਕਣਕ ਦਾ ਜੂਸ ਹੈ, ਸਭ ਤੋਂ ਪਹਿਲਾਂ ਜੀ ਆਰਗੈਨਿਕ ਕਣਕ ਵਰਤਦੇ ਇਹ 'ਚ ਤੇ ਆਰਗੈਨਿਕ ਇਹਦੇ ਵਿੱਚ ਮਿੱਟੀ ਚਾਹੀਦੀ ਜੋ ਕਿ ਬਿਨਾਂ ਪੈਸਟੀਸਾਈਡ ਤੋਂ ਪੰਜ ਸੱਤ ਸਾਲਾਂ ਤੋਂ ਜਿਹਦੇ ਵਿੱਚ ਰੇਹ ਸਪਰੇਅ ਨਾ ਪਾਈ ਹੋਵੇ ਤੇ ਉਹ ਮਿੱਟੀ ਵਰਤਦੇ।
ਥੋੜ੍ਹਾ ਅੱਗੇ। ਹੂੰ ਹੂੰ। ਹੂੰ
ਤੇ ਜਿਹੜੀ ਇਹ ਕਣਕ ਆ, ਇਹ ਸਨ ਬ੍ਰਾਂਡ ਮੱਧ ਪ੍ਰਦੇਸ਼ ਦੇ ਬ੍ਰਾਂਡ ਆ ਜੋ ਉਹ ਬੀਜਦੇ ਆ ਜੀ ਆਪਾਂ।
ਤੇ ਬਾਈ ਜੀ, ਕਿੰਨੇ ਦਿਨ ਅ, ਲੱਗ ਜਾਂਦੇ ਆ ਉਗਰਨ ਤੇ ਕਦੋਂ ਇਹ ਜੂਸ ਤਿਆਰ ਹੁੰਦਾ?
ਇਹ ਸਭ ਤੋਂ ਪਹਿਲਾਂ ਜੀ ਆਪਾਂ ਇਹ ਕਣਕ ਨੂੰ ਚੌਵੀ ਘੰਟੇ ਪਾਣੀ ਦੇ ਵਿੱਚ ਭਿਉਂ ਕੇ ਰੱਖਦੇ ਹਾਂ।
ਹੂੰ
ਉਸ ਤੋਂ ਬਾਅਦ ਇਹਨੂੰ ਗੱਟੇ ਦੇ ਵਿੱਚ ਪਾ ਕੇ ਗਰਮ ਜਗ੍ਹਾ ਵਿੱਚ ਨੱਪ ਕੇ ਰੱਖਦੇ ਹਾਂ ਬਾਰਾਂ ਘੰਟੇ। ਉਸ ਤੋਂ ਬਾਅਦ ਇਹ ਮਿੱਟੀ ਕਣਕ ਦੀ ਟਰੇ ਦੇ ਵਿੱਚ ਵੀ ਜਿਹੜੀ ਕਣਕ ਟਰੇ ਆ ਗਈ, ਉਹਦੇ ਵਿੱਚ ਦੋ ਇੰਚ ਮਿੱਟੀ ਪਾ ਕੇ, ਉਸ ਤੋਂ ਬਾਅਦ ਉੱਤੇ ਪਾਣੀ ਛਿੜਕ ਕੇ ਉਹਦੇ ਵਿੱਚ ਮਿੱਟੀ ਅ, ਕਣਕ ਦਾ ਛਿੱਟਾ ਦੇ ਕੇ ਮਿੱਟੀ ਪਾ ਕੇ ਉਘਰਾ ਕੇ ਇਹ ਪੰਜ ਚਾਰ ਦਿਨਾਂ ਵਿੱਚ ਉੱਗਰ ਆਉਂਦੀ ਹੈ ਤੇ ਪੰਦਰਾਂ ਦਿਨਾਂ ਦੇ ਵਿੱਚ ਇਹ ਕਟਾਈ ਦੇ ਯੋਗ ਹੋ ਜਾਂਦੀ ਹੈ।
ਹੂੰ। ਹੂੰ ਫਿਰ ਉਸ ਤੋਂ ਬਾਅਦ ਕੀ ਪ੍ਰਕਿਰਿਆ ਹੁੰਦੀ ਹੈ, ਜੂਸ ਕਿਵੇਂ ਨਿਕਲਦਾ ਇਹਦਾ?
ਉਸ ਤੋਂ ਬਾਅਦ ਜੀ ਆਪਾਂ ਸੁਬਾਹ ਦੀ ਕਟਾਈ ਕਰਕੇ, ਸਾਡੇ ਪਾਸੋਂ ਜਾਲੇ ਦੀ ਕਟਾਈ ਕਰਕੇ, ਉਸ ਤੋਂ ਬਾਅਦ ਇਹਨੂੰ ਧੋ ਕੇ ਚੰਗੀ ਤਰ੍ਹਾਂ ਫਿਰ ਕੁੰਡੇ ਘੋਟੇ ਦੇ ਵਿੱਚ ਕੁੱਟ ਕੇ ਤੇ ਇੱਕ ਆਪਣੇ ਕੋਲੇ ਸਧਾਰਨ ਜੰਤਰ ਮਸ਼ੀਨ ਬਣਾਈ, ਉਹਦੇ ਵਿੱਚ ਦੀ ਜੂਸ ਕੱਢ ਕੇ ਤੇ ਸੰਗਤ ਨੂੰ ਸੇਵਨ ਕਰਾਉਣੀ।
ਹੂੰ ਤਾਂ ਕੀ ਕੀ ਫਾਇਦਾ ਇਹ ਜੂਸ ਦਾ?
ਇਹ ਜੂਸ ਦੇ ਨਾਲ ਜਿਵੇਂ ਕਿ ਕੈਂਸਰ ਹੋ ਗਿਆ, ਗਠੀਆ ਵਾਹ ਹੋ ਗਈ, ਬਲੱਡ ਪ੍ਰੈਸ਼ਰ ਹੋ ਗਿਆ, ਤੇਜ਼ਾਬ ਹੋ ਗਿਆ, ਮੋਟਾਪਾ ਹੋ ਗਿਆ ਆਦਿ ਸਾਰੇ ਬਿਮਾਰੀਆਂ ਨੂੰ ਵਧੀਆ ਚੀਜ਼ ਹੈ।
ਹੂੰ ਨਹੀਂ ਕਿੰਨੇ ਅ, ਦੂਜਾ ਸਾਲ ਆ ਤੁਹਾਨੂੰ ਇੱਥੇ, ਪਿਛਲੇ ਸਾਲ ਵੀ ਚਲਾਇਆ ਸੀ?
ਹਾਂਜੀ ਹਾਂਜੀ, ਪਿਛਲੇ ਸਾਲ ਵੀ ਚਲਾਇਆ ਸੀ, ਐਤਕੀ ਦੂਜਾ ਸਾਲ ਹੈ ਸਾਡਾ ਜੀ।
ਤੇ ਟਾਈਮਿੰਗ ਕੀ ਹੈ, ਸਵੇਰ ਚਲਾਉਣੇ ਹੋ?
ਸੁਬਾਹ ਜੀ ਟਾਈਮਿੰਗ ਸਾਡੀ ਸਾਢੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਦੀ ਹੈ।
ਨਗਰ ਦੇ ਲੋਕ ਹੀ ਆਉਂਦੇ ਆ ਛਕਣ ਵਾਸਤੇ ਜਾਂ ਆਸੇ-ਪਾਸੇ?
ਨਹੀਂ, ਨਗਰ ਦੇ ਲੋਕ ਤਾਂ ਆਉਂਦੇ ਹੀ ਆਉਂਦੇ, ਬਾਹਰ ਦੇ ਲੋਕ ਵੀ, ਜਿਵੇਂ ਭਲਾਈਆਣਾ ਹੋ ਗਿਆ, ਰਖਾਲਾ ਹੋ ਗਿਆ, ਬੁੱਟਰ ਹੋ ਗਿਆ, ਕੋਟ ਭਾਈ ਹੋ ਗਿਆ, ਬਾਹਰ ਦੀਆਂ ਸੰਗਤਾਂ ਵੀ ਸਾਡੇ ਕੋਲ ਜੂਸ ਪੀਣ ਦੇ।
ਤੇ ਸਹਿਯੋਗ ਦੀ ਗੱਲ ਕਰੀਏ ਨਾ ਬਾਈ, ਕਿੰਨਾ ਕੁ ਸਹਿਯੋਗ ਨਗਰ ਨਿਵਾਸੀਆਂ ਦਾ ਜਾਂ ਕੋਈ ਐਨ ਆਰ ਆਈ ਵੀਰਾਂ ਦਾ?
ਸੰਯੋਗ ਦੀ ਗੱਲ ਆ ਵੀ ਸਾਰੇ ਸਾਡੇ ਸਾਰੇ ਹੀ ਨਗਰ ਦਾ ਬਹੁਤ ਸਾਡੇ ਨਾਲ ਸੰਯੋਗ ਆ। ਸਾਡੇ ਪਿੰਡ ਇੱਕ ਰਿਟਾਇਰਮੈਂਟ ਅਫਸਰਾਂ ਦਾ ਗਰੁੱਪ ਬਣਿਆ ਹੋਇਆ ਸੇਵਾ ਸਮਾਜ ਦਾ, ਉਹਨਾਂ ਦਾ ਸਾਨੂੰ ਤਹਿ ਦਿਲੋਂ ਧੰਨਵਾਦ ਆ। ਅਸੀਂ ਉਹਨਾਂ ਦਾ, ਉਹ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇ ਆ ਵੀ ਹਰ ਵਕਤ ਸਾਡੀ ਸੇਵਾ ਲਈ ਹਾਜ਼ਰ ਆ। ਤੇ ਐਨ ਆਈ ਵੀਰ ਭਰਾ ਵੀ ਜੋ ਸਾਡੇ ਭਰਾ ਛੋਟੇ ਵੱਡੇ ਬਾਹਰਲੇ ਮੁਲਕਾਂ ਵਿੱਚ ਬੈਠੇ ਆ, ਉਹ ਵੀ ਸਾਡਾ ਪੂਰਾ ਸਹਿਯੋਗ ਦੇ ਰਹੇ ਤੇ ਨਗਰ ਵਾਸੀਆਂ ਪਿੰਡ ਮਧੀਰ ਦਾ ਵੀ ਸਾਡਾ ਨਾਲ ਪੂਰਾ ਸਹਿਯੋਗ ਹੈ।
ਵੀ ਜਿਹੜੇ ਜੂਸ ਛਕ ਕੇ ਜਾਂਦੇ ਆ, ਪਿਛਲੀ ਵਾਰੀ ਵੀ ਛਕ ਕੇ ਗਏ, ਹੁਣ ਵੀ ਛਕ ਕੇ ਜਾਂਦੇ ਆ, ਤਾਂ ਕੋਈ ਆਇਆ ਕੋਈ ਇਦਾਂ ਦਾ ਜਿਹੜਾ ਮਰੀਜ਼ ਜਿਹੜਾ ਕਹਿੰਦਾ ਹੋਵੇ ਮੈਨੂੰ ਇੰਨਾ ਫਾਇਦਾ ਹੋਇਆ ਹੈ?
ਬਾਈ ਜੀ, ਇਹ ਜੇ ਸਾਡੇ ਕੋਲੇ ਹਜ਼ਾਰਾਂ ਮਰੀਜ਼ ਹੀ ਆ ਚੁੱਕੇ ਆ ਵੀ ਜੋ ਕਹਿੰਦੇ ਵੀ ਸਾਨੂੰ ਫਾਇਦਾ ਹੋਇਆ।
ਹੂੰ ਹੂੰ
ਕੈਂਸਰ ਵਾਲੇ ਮਰੀਜ਼ ਵੀ ਆ ਜੋ ਕਹਿੰਦੇ ਵੀ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ। ਗਠੀਆ ਵਾਤ ਆ, ਸਾਡੇ ਪਿੰਡ ਦੇ ਬਜ਼ੁਰਗ ਆ, ਉਹ ਕਹਿੰਦੇ ਵੀ ਅਸੀਂ ਪਹਿਲਾਂ ਟੈਸਟ ਕਰਾਇਆ ਸੀ, ਉਹਨਾਂ ਨੇ ਪੰਜ ਸੌ ਤਰੇਹਠ ਆ ਰਿਹਾ ਸੀ, ਪਰ ਉਹਨਾਂ ਦਾ ਜਦੋਂ ਜੂਸ ਪੀ ਲਿਆ, ਉਸ ਤੋਂ ਬਾਅਦ ਲਗਾਤਾਰ ਪੀਣ ਬਾਅਦ ਉਹਨਾਂ ਦਾ ਵੀ ਉਹ ਗਠੀਆ ਦਾ ਜਿਹੜਾ ਹੈਗਾ ਉਹ ਪੰਜਾਹ ਹੀ ਰਹਿ ਗਿਆ ਜੀ ਇਕੱਲਾ।
ਹੂੰ ਹੂੰ। ਤਾਂ ਸਾਡੇ ਨਾਲ ਹੋਰ ਵੀ ਜਿਹੜੇ ਨੌਜਵਾਨ ਮੌਜੂਦ ਆ। ਤਾਂ ਬਾਈ ਜੀ, ਕੀ ਨਾਮ ਹੈ?
ਬਲਵੰਤ ਸਿੰਘ ਹੈ ਜੀ।
ਅੱਗੇ ਥੋੜਾ ਕਿਆ ਜੂਸ ਪਿਛਲੀ ਵਾਰ ਵੀ ਤੁਸੀਂ ਪੀਤਾ ਹੈ, ਇੱਥੇ ਸੇਵਾ ਵੀ ਕਰਵਾਉਂਦੇ ਹੋ ਹਨਾ, ਕੀ ਲੱਗਦਾ ਤੁਹਾਨੂੰ ਕਿੰਨਾ ਕੁ ਫਾਇਦਾ ਜਾਂ ਕਿੰਨੇ ਕੁ ਲੋਕਾਂ ਨੂੰ ਅ, ਇੱਥੋਂ ਛਕ ਕੇ ਜਾਂਦੇ ਤੁਹਾਡੇ ਕੋਲ?
ਇਹ ਬਾਈ ਜਸਵੀਰ ਆ, ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੰਗਤ ਜੁੜੀ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਇਹ ਜੋ ਸਾਡੇ ਪਿੰਡ ਦੇ ਨੌਜਵਾਨ ਵੀਰ ਹੈ, ਇਹਨਾਂ ਨੇ ਪਿਛਲੇ ਸਾਲ ਇਹ ਕਾਰਜ ਆਰੰਭ ਕੀਤਾ ਸੀ ਤਕਰੀਬਨ ਪੰਦਰਾਂ ਜਨਵਰੀ ਨੂੰ, ਤੇ ਡੇਢ ਕੁ ਮਹੀਨਾ ਇਹ wheat grass ਦਾ ਜੂਸ ਜਿਹੜਾ ਚੱਲਿਆ ਤੇ ਉਹਦੇ ਸਾਨੂੰ ਬਹੁਤ ਹੀ ਪੋਜ਼ਿਟਿਵ ਰਿਜ਼ਲਟ ਆਏ ਹੈ।
ਹੂੰ
ਤੇ ਸਾਡੇ ਪਿੰਡ ਦੇ ਵਿੱਚ ਕੈਂਸਰ ਦੇ ਕਈ ਮਰੀਜ਼ ਹੈ, ਕਿਉਂਕਿ ਸਾਡੇ ਨਗਰ ਦੀ ਇਹ ਤਰਾਸਦੀ ਰਹੀ ਹੈ ਕਿ ਸਾਡੇ ਪੀਣ ਯੋਗ ਪਾਣੀ ਹੈ ਨਹੀਂ ਸੀ। ਹੁਣ ਹੱਲ ਹੋਏ ਹੈ, ਪਿੰਡ ਦੀ ਪੰਚਾਇਤ ਵੱਲੋਂ ਕਹਿ ਲਓ ਜਾਂ ਨਵੀਂ ਵੱਲੋਂ ਜਾਂ ਪੁਰਾਣੀ ਵੱਲੋਂ, ਕੁਛ ਵੀ ਹੈ, ਚਲੋ ਮੁੱਦਾ ਪਿੰਡ ਲੈਵਲ ਦਾ ਸੀਗਾ। ਤੇ ਹੁਣ ਪਾਣੀ ਥੋੜ੍ਹਾ ਜਿਹਾ ਆਉਣ ਲੱਗਿਆ ਨਹਿਰ ਤੋਂ। ਪਹਿਲਾਂ ਪਾਣੀ ਬਹੁਤ ਮਾੜਾ ਸੀ, ਜਿਹਦੇ ਕਰਕੇ ਸਾਡੇ ਪਿੰਡ ਦੇ ਵਿੱਚ ਗੁਰਦਿਆਂ ਦੇ ਮਰੀਜ਼ ਬਹੁਤ ਜ਼ਿਆਦਾ ਸੀ, ਕੈਂਸਰ ਦੇ ਮਰੀਜ਼ ਸੀ, ਹੋਰ ਬਿਮਾਰੀਆਂ, ਅਲਰਜੀ ਵਗੈਰਾ। ਤੇ ਸਾਡੇ ਕੋਲੇ ਬਹੁਤ ਇਹੋ ਜਿਹੇ ਬੰਦੇ ਆਉਂਦੇ ਆ ਜਿਹੜੇ ਦੱਸਦੇ ਆ ਵੀ ਅਸੀਂ ਵੀ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ।
ਹੂੰ
ਬਾਕੀ ਜੋ ਮੇਰੇ ਆਪ ਦੇ ਨਾਲ, ਮੈਨੂੰ ਕਣਕ ਤੋਂ ਅਲਰਜੀ ਸੀ, ਧੂੜ ਫੱਕ ਜਾਂ ਆਪਾਂ ਕਹਿ ਲਈਏ ਕੋਈ ਵੀ ਖੇਤੀ ਦਾ ਕੰਮ ਕਰਦੇ ਸਾਂ ਤੇ ਛਿੱਕਾਂ ਲੱਗ ਜਾਣੀਆਂ ਜਾਂ ਵਗੈਰਾ ਇਹ ਸੀਗਾ।
ਹੂੰ ਹੂੰ
ਤੇ ਪਿਛਲੇ ਸਾਲ ਡੇਢ ਕੁ ਮਹੀਨਾ ਮੈਂ ਇਹਦਾ ਸੇਵਨ ਕੀਤਾ ਤੇ ਮੈਨੂੰ ਬਹੁਤ ਜਾਣੀ ਕਿ ਘੱਟ ਤੋਂ ਘੱਟ ਸੱਠ ਸੱਤਰ ਪਰਸੈਂਟ ਫਰਕ ਰਿਹਾ ਐਤਕੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਜਦੋਂ ਆਪਾਂ ਝੋਨੇ ਦੀ ਕਟਾਈ ਕੀਤੀ ਹੈ।
ਹੂੰ
ਤੇ ਬਹੁਤ ਵਧੀਆ। ਤੇ ਮੈਂ ਇਹ ਮੁੰਡਿਆਂ ਨਾਲ ਸੇਵਾ ਵੀ ਕਰਵਾਉਣਾ ਇੱਥੇ, ਤੇ ਤਕਰੀਬਨ ਡੇਲੀ ਮੇਰੇ ਹਿਸਾਬ ਨਾਲ ਵੀ ਤਿੰਨ ਕੁ ਸੌ ਬੰਦਾ ਇਹਦਾ ਸੇਵਨ ਕਰਕੇ ਜਾਂਦਾ।
ਹੂੰ
ਤੇ ਮੈਂ ਸਾਡੇ ਨਗਰ ਨਿਵਾਸੀ ਵੀਰਾਂ ਨੂੰ ਇਹ ਅਪੀਲ ਕਰਦਾ, ਵੱਡੇ ਛੋਟਿਆਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਤੇ ਮੇਰੇ ਭਰਾਵਾਂ ਨੂੰ ਵੀ ਭਾਈ ਇਹ ਜਿਹੜਾ ਆਪਣੇ ਪਿੰਡ ਦੇ ਵਿੱਚ ਲੰਗਰ ਚੱਲ ਰਿਹਾ ਤੇ ਇਹਦਾ ਜ਼ਰੂਰ ਤੁਸੀਂ ਫਾਇਦਾ ਉਠਾਓ, ਕਿਉਂਕਿ ਪਿੰਡ ਦੀ ਤਕਰੀਬਨ ਮੇਰੇ ਹਿਸਾਬ ਨਾਲ ਤਿੰਨ ਕੁ ਹਜ਼ਾਰ ਪੈਂਤੀ ਸੌ ਵੋਟ ਹੈ, ਤੇ ਪਰ ਇੱਥੇ ਤਕਰੀਬਨ ਮੇਰੇ ਹਿਸਾਬ ਨਾਲ ਪਿੰਡ ਦਾ ਦੋ ਢਾਈ ਸੌ ਬੰਦਾ ਹੀ ਆਉਂਦਾ।
ਹੂੰ ਹੂੰ
ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਭਾਈ ਇਹ ਪਿੰਡ ਦੇ ਵਿੱਚ ਜੋ ਲੰਗਰ ਚੱਲ ਰਿਹਾ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ, ਇਹ ਬਹੁਤ ਵਧੀਆ ਚੀਜ਼ ਹੈ ਸਿਹਤ ਲਈ।
ਹੂੰ ਹੂੰ
ਤੇ ਦੂਸਰਾ ਮੈਂ ਆਪਣੇ ਪਿੰਡ ਦੇ ਗੁਰੂ ਘਰ ਦੀ ਕਮੇਟੀ ਵੱਲੋਂ ਸਾਬਕਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੌਜਵਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਤੇ ਅਸੀਂ ਇਹਨਾਂ ਦੇ ਨਾਲ ਹੈ, ਜੋ ਵੀ ਸੇਵਾ ਦੀ ਜਾਂ ਕੋਈ ਵੀ ਜ਼ਰੂਰਤ ਹੋਵੇ ਅਸੀਂ ਪਿੱਛੇ ਨਹੀਂ ਹਟਦੇ ਤੇ ਇਹਨਾਂ ਦਾ ਸਾਥ ਦਿੰਦੇ ਰਵਾਂਗੇ।
ਹੂੰ ਹੂੰ ਤੇ ਬਈ ਇੱਕ ਹੋਰ ਵੀ ਕਈ ਪਿੰਡਾਂ ਦੇ ਵਿੱਚ ਨਾ ਕਈ ਲੋਕ ਚਾਹੁੰਦੇ ਆ ਵੀ ਅਸੀਂ ਜੂਸ ਛਕੀਏ, ਕਈ ਪਿੰਡਾਂ ਚੋਂ ਕਹਿੰਦੇ ਆ ਸਾਡੇ ਕਿੱਥੋਂ ਮਿਲਦਾ ਜਾਂ ਕਿਵੇਂ ਆ, ਤਾਂ ਤੁਸੀਂ ਕਹਿੰਦੇ ਪਿੰਡ ਦੇ ਲੋਕ ਘੱਟ ਆਉਂਦੇ ਆ, ਆਸੇ ਪਾਸੋਂ ਵੀ ਲੋਕਾਂ ਦਾ ਤੁਹਾਨੂੰ ਆਉਂਦੇ ਹੋਣੇ ਫੋਨ ਵੀ?
ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ।
ਅਹ,
ਜੀ ਜੀ ਹਾਂ, ਆਸੇ-ਪਾਸੇ ਪਹਿਲਾਂ ਜੀ ਆਪਣੇ ਮੰਨ ਕੇ ਚੱਲੋ ਨੇੜੇ ਨੇੜੇ ਜਿੰਨੇ ਵੀ ਪਿੰਡ ਹੈ ਤੇ ਸਾਰੇ ਪਿੰਡਾਂ 'ਚ ਹੀ ਸਾਡੀ ਅਪੀਲ ਕੀਤੀ ਹੋਈ ਹੈ।
ਹੂੰ
ਆਪਣੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਨੇ ਵੀ ਇਹ ਵੀਡੀਓ ਪਾਈ ਸੀ, ਆਪਣੇ ਮੌਜੂਦਾ ਐਮਪੀ ਹੈ ਜਿਨ੍ਹਾਂ ਨੇ, ਉਹਨਾਂ ਨੇ ਵੀ ਆਪਦੇ ਤੌਰ ਤੇ ਅਪੀਲ ਕੀਤੀ ਸੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹੂੰ
ਤੇ ਬਾਕੀ ਤੁਹਾਡੇ ਚੈਨਲ ਰਾਹੀਂ ਵੀ ਤੇ ਇਹ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਨੇੜੇ ਤੇੜੇ ਪਿੰਡ ਆ, ਜੋ ਇੱਥੇ ਆ ਸਕਦੇ ਆ ਚੱਲ ਕੇ, ਸਵੇਰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਦੋ ਘੰਟੇ ਡੇਲੀ ਇਹ ਛਕਾਇਆ ਜਾਂਦਾ। ਤੇ ਜਿਹੜੇ ਕੋਈ ਪੰਜ ਸੱਤ ਦਸ ਕਿਲੋਮੀਟਰ ਦੇ ਏਰੀਏ 'ਚ ਪਿੰਡ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਆ ਕੇ ਇਹਦਾ ਵੱਧ ਤੋਂ ਵੱਧ ਲਾਭ ਉਠਾਉਣ।
ਇੱਕ ਬਾਈ ਜੀ, ਜਿਵੇਂ ਹੋਰ ਕਈ ਚਾਹੁੰਦੇ ਆ ਨਾ ਵੀ ਸਾਡੇ ਪਿੰਡ ਵੀ ਇਹ ਚੱਲੇ, ਤਾਂ ਤੁਸੀਂ ਉੱਥੇ ਵੀ ਸੇਵਾ ਕਰ ਸਕਦੇ ਹੋ?
ਹਾਂਜੀ ਬਾਈ ਜੀ, ਅਸੀਂ ਆਪਣੇ ਇਲਾਕੇ ਦੇ ਸਾਰੀ ਸੰਗ- ਪਿੰਡਾਂ ਨੂੰ ਬੇਨਤੀ ਕਰਦੇ ਹਾਂ, ਜੇ ਕਿਸੇ ਵੀ ਵੀਰ ਭਰਾ ਨੇ ਆਪਣੇ wheat grass ਦਾ ਜੂਸ ਦਾ ਲੰਗਰ ਆ ਆਪਣੇ ਪਿੰਡ ਦੇ ਵਿੱਚ ਚਲਾਉਣਾ ਹੋਵੇ, ਜੋ ਕਿ ਇੱਕ ਕਦਮ ਪੱਟੇ, ਅਸੀਂ ਉਹਨਾਂ ਕੋਲੇ ਦਸ ਕਦਮ ਪੱਟ ਕੇ ਅੱਗੇ ਜਾਵਾਂਗੇ ਤੇ ਵੀ ਅਸੀਂ ਆਪਦੇ ਖਰਚੇ ਤੇ ਫ੍ਰੀ ਟ੍ਰੇਨਿੰਗ ਦੇਵਾਂਗੇ, ਕੋਈ ਵੀ ਦਿੱਕਤ ਦੀ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਅਸੀਂ ਹਰੇਕ ਨੂੰ ਇਹੀ ਅਪੀਲ ਕਰਦੇ ਹਾਂ, ਵੱ- ਵੱਧ ਤੋਂ ਵੱਧ wheat grass ਦੇ ਜੋ ਲੰਗਰ ਆ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਜ਼ਰੂਰ ਚਲਾਏ ਜਾਣ, ਇਹਦਾ ਬਹੁਤ ਫਾਇਦਾ ਹੈ।
ਤਾਂ ਸਾਡੇ ਨਾਲ ਗੁਰੂ ਘਰ ਦੇ ਵਜ਼ੀਰ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਾਂ ਬਾਬਾ ਜੀ, ਕੀ ਕਹਿਣਾ ਚਾਹੋਗੇ ਇੱਥੇ ਨੌਜਵਾਨਾਂ ਦਾ ਵੱਡਾ ਉਪਰਾਲਾ ਜਿਹੜਾ ਕਣਕ ਦੇ ਜੂਸ ਦਾ?
ਇਹ ਬਹੁਤ ਵਧੀਆ ਉਪਰਾਲਾ ਹੈ। ਮੈਂ ਤਾਂ ਆਪ ਪਿਛਲੇ ਸੀਜ਼ਨ ਜਦੋਂ ਇਹਨਾਂ ਨੇ ਲਾਇਆ ਸੀਗਾ, ਉਦੋਂ ਪੀਤਾ ਸੀਗਾ ਤੇ ਮੈਨੂੰ ਤੇਜ਼ਾਬ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਹੁਣ ਉਹ ਨਾਰਮਲ ਹੈ, ਬਿਲਕੁਲ ਨਾਰਮਲ ਹੈ, ਮੈਨੂੰ ਐਡੀ ਕੋਈ ਦਿੱਕਤ ਨਹੀਂ ਆਉਂਦੀ। ਹਾਂ, ਕਿ ਕੋਈ ਖਾਣ ਪੀਣ ਨਾ ਹੋ ਜਾਏ ਤਾਂ ਠੀਕ ਹੈ, ਨਹੀਂ ਤਾਂ ਤੇਜ਼ਾਬ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਮੇਰੇ ਕੋਲ ਉਹ ਸੀ, ਬਸ ਉਹ ਸੈੱਟ ਆ ਹੁਣ, ਬਹੁਤ ਵਧੀਆ ਹੈ ਤੇ ਬਹੁਤ ਵਧੀਆ ਫਾਇਦਾ ਹੈ। ਬਾਕੀ ਨੌਜਵਾਨ ਵੀ ਆਪਣੇ ਬਹੁਤ ਇੱਕ ਸੰਘਰਸ਼ੀ ਆ, ਤੜਕੇ ਸਿੱਧਾ ਉੱਠ ਕੇ ਆਉਂਦੇ ਆ, ਸਾਰਾ ਫਿਰ ਸੇਵਾ ਕਰਦੇ ਆ, ਫਿਰ ਇੱਕ ਕਾਫੀ ਕ- ਕੰਮ ਇਹ ਬਣ ਜਾਂਦਾ ਹੈ। ਪਹਿਲਾਂ ਆ ਕੇ ਜਿਵੇਂ wheat grass ਨੂੰ ਇਹਨੂੰ ਕੱਟਣਾ, ਧੋਣਾ, ਵਾਸ਼ ਕਰਕੇ ਫਿਰ ਸਾਰਾ ਇਹਨੂੰ ਇੱਥੋਂ ਤੱਕ ਜੂਸ ਤੱਕ ਲੈ ਕੇ ਆਉਣਾ, ਕਾਫੀ ਇਹਦਾ ਪ੍ਰੋਸੀਜਰ ਬਣ ਜਾਂਦਾ ਤੇ ਵਧੀਆ ਮਹਾਰਾਜ ਦੀ ਮਿਹਰ ਹੈ ਇਹਨਾਂ ਤੇ, ਇਹ ਸੇਵਾ ਜਿਹੜੇ ਕਰੀ ਜਾਂਦੇ, ਮਹਾਰਾਜ ਇਸੇ ਤਰ੍ਹਾਂ ਕਿਰਪਾ ਰੱਖਣ ਇਹਨਾਂ ਤੇ, ਇਹ ਸੇਵਾ ਹੀ ਨਿਰੰਤਰ ਚੱਲਦੀ ਰਹੇ।
ਤਾਂ ਬਾਈ ਜੀ, ਤੁਹਾਡੇ ਕੋਲੇ ਮਰੀਜ਼ ਕੋਈ ਹੋਵੇ ਇੱਥੇ ਨਾ, ਆਪਾਂ ਜਿਹਦੇ ਨਾਲ ਆਪਾਂ ਗੱਲਬਾਤ ਕਰ ਲਈਏ, ਕੋਈ ਹੈ ਮਰੀਜ਼ ਇੱਥੇ ਮੌਜੂਦ ਜਿਹੜੇ?
ਆਪਣੇ ਕੋਲ ਇੱਥੇ ਹੈਗਾ ਜੀ ਕੈਂਸਰ ਦਾ ਮਰੀਜ਼ ਲੱਖਾ ਸਿੰਘ, ਆਪਣੇ ਨਾਲ ਖੜਾ ਭਰਾ, ਤੇ ਉਹਨੂੰ ਮਿਲਾ ਦਿੰਦੇ ਹਾਂ।
ਤਾਂ ਕੀ ਨਾਮ ਬਾਈ ਜੀ ਆਪਣਾ?
ਜਸਵੀਰ ਸਿੰਘ ਬਾਈ।
ਤੇ ਤੁਹਾਨੂੰ ਕੈਂਸਰ ਦੀ ਬਿਮਾਰੀ?
ਹਾਂਜੀ, ਬਲੱਡ ਕੈਂਸਰ ਹੈ ਜੀ।
ਤੇ ਜੂਸ ਪਿਛਲੇ ਸਾਲ ਵੀ ਛਕਿਆ ਹੋਣਾ ਤੁਸੀਂ, ਐਤਕੀ ਵੀ ਕੋਈ ਲੱਗਦਾ ਕੋਈ ਫਰਕ?
ਹਾਂਜੀ, ਬਹੁਤ ਫਰਕ ਹੈ ਜੀ। ਪੇਟ ਤੋਂ ਪਹਿਲਾਂ ਤਾਂ ਮੈਨੂੰ ਤੇਜ਼ਾਬ ਬਣਦਾ ਸੀਗਾ ਜੀ, ਤੇਜ਼ਾਬ ਦਾ ਬਹੁਤ ਪੇਟ ਦੀਆਂ ਸਮੱਸਿਆ ਸੀ, ਬਹੁਤ ਵਧੀਆ ਜੀ।
ਹੂੰ ਹੂੰ
ਪਿਛਲੇ ਸਾਲ ਵੀ ਪੀਤਾ ਸੀਗਾ ਜੀ, ਐਤਕੀ ਵੀ ਸ਼ੁਰੂ ਕਰਿਆ ਜੀ, ਬਹੁਤ।
ਅੱਗੇ ਨਾਲੋਂ ਬਿਹਤਰ ਮਹਿਸੂਸ ਕਰ ਰਹੇ ਹੋ?
ਹਾਂਜੀ ਹਾਂਜੀ, ਅੱਗੇ ਨਾਲੋਂ ਵਧੀਆ।
ਜਿਵੇਂ ਕਹਿੰਦੇ ਕੈਂਸਰ ਵਰਗੀ ਨਾਮਰਾਦ ਬਿਮਾਰੀ ਵੀ ਘੱਟ ਦਿੰਦਾ ਹਨਾ, ਉਮੀਦ ਹੈਗੀ ਤੁਹਾਨੂੰ ਜਿਵੇਂ ਲਗਾਤਾਰ ਤੁਸੀਂ ਛਕਦੇ ਹੋ, ਇਹ ਤਿੰਨ ਮਹੀਨੇ ਹੁਣ ਚੱਲੂਗਾ?
ਹਾਂਜੀ ਹਾਂਜੀ, ਇੱਕ ਤਾਂ ਨੀਂਦ ਬਹੁਤ ਵਧੀਆ ਆਉਂਦੀ ਹੈ ਜੀ, ਪਹਿਲਾਂ ਨੀਂਦ ਨਹੀਂ ਆਉਂਦੀ ਸੀਗੀ, ਹੁਣ ਨੀਂਦ ਵੀ ਵਧੀਆ ਆਉਂਦੀ ਹੈ, ਜਾਗ ਵਧੀਆ ਸੰਦਿਆ ਆ ਜਾਂਦੀ ਹੈ, ਬਹੁਤ ਵਧੀਆ ਜੀ।
ਤਾਂ ਅਮ, ਪਿੰਡ ਮਧੀਰ ਦੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਤਾਂ ਇੱਥੋਂ ਦੇ ਮਰੀਜ਼ਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਸੀ। ਕਹਿੰਦੇ ਜੂਸ ਜਿਹੜਾ ਕਣਕ ਦਾ ਜੂਸ ਹੈ, ਜਿਹਨੂੰ wheat grass ਕਹਿ ਦਿੰਦੇ ਆ, ਉਹ ਲੰਗਰ ਇੱਥੇ ਅ, ਚੱਲਦਾ, ਪਿਛਲੇ ਸਾਲ ਵੀ ਚੱਲਿਆ ਸੀ ਤੇ ਇਸ ਸਾਲ ਵੀ ਜਿਹੜਾ ਲਗਾਤਾਰ ਤਿੰਨ ਮਹੀਨੇ ਚੱਲੂਗਾ। ਤਾਂ ਬਹੁਤ ਜ਼ਿਆਦਾ ਇਸ ਦੇ ਅ, ਫਾਇਦੇ ਦੱਸੇ ਜਾ ਰਹੇ ਨੇ।
ਮੈਂ ਕੇਵਲ ਸਿੰਘ, ਪਿੰਡ ਮਧੀਰ, ਆਰਮੀ 'ਚੋਂ ਰਿਟਾਇਰਮੈਂਟ ਹਾਂ।
ਤੇ wheat grass ਦਾ ਤੁਸੀਂ ਇੱਥੇ ਜੂਸ ਪੀਂਦੇ ਹੋ?
ਹਾਂਜੀ।
ਸਾਨੂੰ ਮੈਨੂੰ ਸ਼ੂਗਰ ਦੀ ਸ਼ਿਕਾਇਤ ਹੈਗੀ ਹੈ। ਹੁਣ ਜਦੋਂ ਦਾ ਮੈਂ ਹੁਣ ਇੱਥੇ ਤਕਰੀਬਨ ਇਹਨਾਂ ਨੇ ਸਾਡੀ ਨੌਜਵਾਨ ਸੁਸਾਇਟੀ ਨੇ ਜੋ ਇਹ ਪ੍ਰੋਗਰਾਮ ਸ਼ੁਰੂ ਕੀਤਾ wheat grass ਦਾ, ਉਹਦੇ ਇੱਕ ਤਰੀਕ ਤੋਂ ਲਗਾਤਾਰ ਮੈਂ ਪੀ ਰਿਹਾ। ਹੁਣ ਮੈਂ ਤਕਰੀਬਨ ਪਹਿਲਾਂ ਗੋਲੀ ਹਿਸਾਬ ਤੇ ਲੈਂਦਾ, ਹੁਣ ਮੈਂ ਅੱਧੀ ਗੋਲੀ ਲੈ ਰਿਹਾ ਸਿਰਫ। ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਤੇ ਜੋ ਵੀ ਇਹਨਾਂ ਨੇ ਨੌਜਵਾਨਾਂ ਨੇ ਇਹ wheat grass ਦਾ ਸ਼ੁਰੂ ਕੀਤਾ ਹੈ ਕੰਮ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਪਿੰਡ ਵਾਸੀਆਂ ਦਾ, ਨਗਰ ਵਾਸੀਆਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹਨਾਂ ਨੇ ਬੱਚਿਆਂ ਨੇ ਪ੍ਰੋਗਰਾਮ ਇਹ ਚਲਾ ਰਹੇ ਆ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਵੱਧ ਤੋਂ ਵੱਧ ਇਹਦਾ ਲਾਹਾ ਲਿਆ ਜਾਵੇ ਤੇ ਆਂਢ ਗੁਆਂਢ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਤੜਕੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਆਪਣੇ ਨੌਜਵਾਨ ਸੇਵਾ ਕਰਦੇ wheat grass ਦੀ, ਤੇ ਇਹਦੇ ਵਿੱਚ ਆ ਕੇ ਸਾਰੀ ਸੰਗਤ ਨੇ ਆ ਕੇ ਆਪਦਾ ਯੋਗਦਾਨ ਪਾਓ ਆ ਕੇ, ਤੇ ਸੰਗਤ ਨੂੰ ਬੇਨਤੀ ਹੈ ਵੀ ਆਪਦਾ ਇਹਦਾ ਲਾਹਾ ਖੱਟੋ।
ਤੇ ਹੋਰ ਵੀ ਕੀ ਫਾਇਦੇ ਲੱਗਦੇ ਤੁਹਾਨੂੰ ਇਹਦੇ?
ਇਹਦੀ ਇਹਦੇ ਸਭ ਤੋਂ ਜ਼ਿਆਦਾ ਵੀ ਕਿਸੇ ਵੀ ਕੋਈ ਬਿਮਾਰੀ ਹੈ, ਕੈਂਸਰ ਦੀ ਬਿਮਾਰੀ ਹੈ, ਜਿਵੇਂ ਕੈਂਸਰ ਦੀਆਂ ਬਿਮਾਰੀਆਂ, ਨਾਮੁਰਾਦ ਬਿਮਾਰੀਆਂ ਹੈਗੀਆਂ, ਇਹਨਾਂ ਦਾ ਸਰੀਰ ਠੀਕ ਰਹਿੰਦਾ ਸਾਰਾ ਦਿਨ ਤੇ ਕੋਈ ਇਹ ਇਹਦੇ ਨਾਲ ਬਹੁਤ ਫਾਇਦਾ ਹੀ ਹੈ ਇਹਦਾ। ਜਿੰਨਾ ਵੀ ਸੰਗਤ ਆ ਕੇ ਇੱਥੇ ਆਪਦਾ ਇਹਦਾ ਲਾਹਾ ਖੱਟੂਗੀ, ਓਨਾ ਹੀ ਸੰਗਤ ਨੂੰ ਇਹਦਾ ਫਾਇਦਾ ਹੈ। ਤੇ ਜਿੰਨਾ ਵੀ ਸੰਗਤ ਇੱਥੇ ਆਊਗੀ, ਸਾਰੀ ਸੰਗਤ ਨੂੰ, ਆਸ ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਵੀ ਆ ਕੇ ਇੱਥੇ ਇਹਦਾ ਤੜਕੇ ਪੰਜ ਵਜੇ ਤੋਂ ਸੱਤ ਵਜੇ ਤੱਕ ਲਾਹਾ ਲਓ। ਤੇ ਬਹੁਤ ਬਹੁਤ ਧੰਨਵਾਦ ਜੀ।
ਮੈਂ ਬਲਦੇਵ ਸਿੰਘ ਭੁੱਲਰ, ਏ ਏ ਜੀ ਪੰਜਾਬ ਤੋਂ ਮੈਂ ਰਿਟਾਇਰ ਹੋਇਆ, ਪਿੰਡ ਮੇਰਾ ਮਧੀਰ ਹੈ ਤੇ ਅਸੀਂ ਵੀ ਇੱਕ ਸੰਸਥਾ ਇੱਥੇ ਬਣਾਈ ਹੈ, ਉਹਦੇ ਵੱਲੋਂ ਅਸੀਂ ਪਿੱਛੇ ਵੀ ਇਹਨਾਂ ਨਾਲ ਸਹਿਯੋਗ ਕੀਤਾ ਸੀ, ਹੁਣ ਵੀ ਕਰਾਂਗੇ।
ਹਾਂਜੀ,
ਪਿਛਲੀ ਵਾਰੀ ਇਹ ਪੰਤਾਲੀ ਦਿਨ ਅਸੀਂ ਇਹ ਜੂਸ ਪੀਤਾ ਸੀ ਤਾਂ ਉਸ ਤੋਂ ਪਹਿਲਾਂ ਮੇਰਾ ਗਠੀਆ ਜਿਹੜਾ ਸੀ ਆਰ ਏ ਫੈਕਟਰ ਪੰਜ ਸੌ ਤਰੇਹਠ ਆਇਆ ਸੀ। ਜੋ ਪੰਤਾਲੀ ਦਿਨ ਬਾਅਦ ਚੈੱਕ ਕਰਾਇਆ ਤਾਂ ਇਹ ਇਕੱਲਾ ਪੈਂਟ ਰਹਿ ਗਿਆ ਸੀ। ਹੁਣ ਮੈਂ ਚੈੱਕ ਕਰਾਇਆ, ਹੁਣ ਪਚਵੰਜਾ ਹੈ। ਇਹ ਤਿੰਨ ਮਹੀਨਿਆਂ ਬਾਅਦ ਹੋ ਸਕਦਾ ਮੇਰਾ ਜਿਹੜਾ ਵੀਹ ਤੋਂ ਘੱਟ ਹੋਣਾ ਚਾਹੀਦਾ ਉੱਥੇ ਲੈਵਲ ਤੇ ਆ ਜਾਵੇ। ਇਹਦੇ ਨਾਲ ਹੋਰ ਵੀ ਮਤਲਬ ਸਰੀਰਕ ਤੰਦਰੁਸਤੀ ਬਣਦੀ ਹੈ, ਜਿਵੇਂ ਥੋੜ੍ਹਾ ਜਿਹਾ ਬੰਦੇ ਨੂੰ ਫੁਰ ਫੁਰਤੀ ਆਉਂਦੀ ਹੈ, ਸਰੀਰ ਮਤਲਬ ਤੰਦਰੁਸਤ ਜਾਂ ਰਿਸ਼ਟ ਪੁਸ਼ਟ ਜਿਹਾ ਨਜ਼ਰ ਆਉਂਦਾ ਹੈ, ਇਹਦੇ ਨਾਲ ਫਰਕ ਪੈਂਦਾ ਵੀ ਜਿਹੜੇ ਲੱਤਾਂ ਬਾਹਾਂ ਦੇ ਦਰਦ ਹੈ ਇਹ ਵੀ ਘਟਦੇ ਆ। ਜਿਵੇਂ ਜਿਵੇਂ ਪੀਂਦੇ, ਹੁਣ ਜੇ ਤਿੰਨ ਮਹੀਨੇ ਪੀਵਾਂਗੇ ਤਾਂ ਤਿੰਨ ਮਹੀਨੇ ਜਿਹਦਾ ਅਸਰ ਜ਼ਿਆਦਾ ਮੈਨੂੰ ਲੱਗਦਾ ਵੀ ਆਊਗਾ। ਤੇ ਹੋਰ ਵੀ ਇਹਦੇ ਨਾਲ ਜਿਵੇਂ ਸ਼ੂਗਰ ਵਗੈਰਾ, ਕੈਂਸਰ ਤੱਕ ਦੇ ਕਿਉਰ ਕਰ ਦਿੰਦੀ ਹੈ। ਗਠੀਆ, ਗਠੀਆ ਨਾਮਰਾਦ ਬਿਮਾਰੀ ਇੱਕ, ਲੱਤ ਪੈਰ ਖੜ੍ਹ ਜਾਂਦੀ ਹੈ ਇਹਦੇ ਨਾਲ, ਪਰ ਮੈਨੂੰ ਇਹਦੇ ਨਾਲ ਬਹੁਤ ਰਿਲੀਫ ਹੋਇਆ। ਆਰ ਏ ਫੈਕਟਰ ਪੰਜ ਸੌ ਤਰੇਹਠ ਬਹੁਤ ਜ਼ਿਆਦਾ ਹੁੰਦਾ ਹੈ। ਡਾਕਟਰ ਮੈਂ ਹੈਰਾਨ ਹੁੰਦੇ ਸੀ ਵੀ ਬੰਦਾ ਕਿਵੇਂ ਤੁਰਿਆ ਫਿਰਦਾ, ਤੇ ਉਹ ਸਿਰਫ ਪੈਂਟ ਰਹਿ ਗਿਆ ਸੀ ਮੇਰਾ ਪੰਤਾਲੀ ਦਿਨ 'ਚ। ਮੈਂ ਤਾਂ ਇਹੀ ਕਹੂੰਗਾ ਵੀ ਸਾਰਿਆਂ ਨੂੰ ਇਹ ਪੀਣਾ ਚਾਹੀਦਾ। ਔਰ ਮੈਂ ਇੱਕ ਹੋਰ ਕਹਿੰਦਾ, ਜਿਵੇਂ ਅਸੀਂ ਗੁਰਦੁਆਰੇ ਆ ਕੇ ਦਸ ਰੁਪਏ ਮੱਥਾ ਟੇਕਦੇ ਹਾਂ, ਜੇ ਇੱਕ ਬੰਦਾ ਦਸ ਰੁਪਏ ਵੀ ਰੋਜ਼ ਦੇ ਦੇ ਦੇਵੇ ਨਾ, ਮੱਥਾ ਟੇਕ ਦੇਵੇ, ਦੂਜੇ ਦਿਨ ਤੀਜੇ ਦਿਨ ਟੇਕ ਦੇਵੇ, ਤੇ ਇਹ ਕੰਮ ਚੱਲ ਸਕਦਾ। ਇਹ ਮੁੰਡਿਆਂ ਨੇ ਬੜੀ ਵਧੀਆ ਬਹੁਤ ਮਿਹਨਤ ਨਾਲ ਕੰਮ ਕੀਤਾ ਤੇ ਚਾਲੀ ਪੰਜਾਹ ਹਜ਼ਾਰ ਦਾ ਖਰਚਾ ਹੈ, ਇਹਨਾਂ ਕੋਲ ਪੈਸੇ ਦੀ ਵੀ ਘਾਟ ਹੈ, ਪਰ ਮੈਂ ਤਾਂ ਕਹਿੰਦਾ ਧੰਨ ਹੈ ਇਹਨਾਂ ਦਾ, ਧੰਨਵਾਦ ਹੈ ਜੋ ਕੰਮ ਕਰੀ ਜਾਂਦੇ ਆ। ਸਾਨੂੰ ਸੰਗਤ ਨੂੰ ਚਾਹੀਦਾ ਵੀ ਇਹ ਵੀ ਇੱਕ ਗੁਰੂ ਦਾ ਲੰਗਰ ਹੈ, ਲੰਗਰ ਦੇ ਵਿੱਚ ਸੇਵਾ ਪਾਉਣੀ ਚਾਹੀਦੀ ਹੈ। ਮੈਂ ਤਾਂ ਕਮੇਟੀ ਨੂੰ ਅਪੀਲ ਕਰੂੰਗਾ ਵੀ ਉਹ ਜਿਵੇਂ ਇੱਥੇ ਖੀਰਾਂ ਦੇ ਲੰਗਰ, ਜਲੇਬੀਆਂ ਦੇ ਲਾਉਂਦੇ ਆ, ਇਸ wheat grass juice ਦੇ ਲੰਗਰ ਵਿੱਚ ਹੀ ਹਿੱਸਾ ਪਾ ਲੈਣ। ਸਾਰੇ ਪਿੰਡ ਦਾ ਹੀ ਗੁਰਦੁਆਰਾ, ਸਾਰੇ ਪਿੰਡ ਨੇ ਛਕਣਾ। ਮੈਂ ਇਹੀ ਅਪੀਲ ਕਰੂੰਗਾ। ਹੋਰ ਵੀ ਜਿਹੜੇ ਲੋਕ ਧਨੀ ਲੋਕ, ਦਾਨੀ ਲੋਕ ਹੈ, ਉਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਇੱਥੇ ਸਹਿਯੋਗ ਕਰਨ ਦੀ ਲੋੜ ਹੈ, ਕਿਉਂਕਿ ਇਹ ਇੱਕ ਮਨੁੱਖਾ ਮਨੁੱਖਤਾ ਵਾਸਤੇ ਬੜੇ ਚੰਗੇ ਭਲੇ ਦੇ ਕੰਮ ਹੈ, ਇਹ ਬਹੁਤ ਭਲੇ ਦਾ ਕੰਮ ਹੈ। ਇਹ ਨਾਲ ਬੜੇ ਲੋਕ ਬਹੁਤ ਜਿਹੜੇ ਵੱਡੇ ਵੱਡੇ ਇਲਾਜ ਨਹੀਂ ਹੁੰਦੇ, ਬਹੁਤ ਬੜੇ ਪੈਸੇ ਲਾ ਕੇ ਨਹੀਂ ਹੁੰਦੇ, ਉਹ ਇਲਾਜ ਇੱਕ ਗਲਾਸ wheat juice ਪੀਣ ਨਾਲ ਹੋ ਜਾਂਦਾ। ਇਹ ਬਹੁਤ ਮਤਲਬ ਇਹਨਾਂ ਨਾਲ ਬੜਾ ਧੰਨਵਾਦ ਹੈ ਬੱਚਿਆਂ ਦਾ, ਬਹੁਤ ਵਧੀਆ ਮਿਹਨਤ ਕਰ ਰਹੇ ਇਹ ਤੇ ਸਾਨੂੰ ਸਹਿਯੋਗ ਕਰਨਾ ਚਾਹੀਦਾ ਸਾਰਿਆਂ ਨੂੰ।
ਮੈਂ ਛਿੰਦਰਪਾਲ ਸਿੰਘ, ਪਿੰਡ ਮੰਦੀਰ। ਬਹੁਤ ਵਧੀਆ, ਬਹੁਤ ਵੱਡਾ ਉਪਰਾਲਾ ਜੀ ਨੌਜਵਾਨਾਂ ਦਾ। ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ ਵੀਹ ਬਾਈ ਸਾਲ ਤੋਂ ਤੇ ਇਹਦੇ ਨਾਲ ਮੈਨੂੰ ਬਹੁਤ ਰਿਲੀਫ ਮਿਲੀ ਹੈ। ਤੇ ਮੈਂ ਤਾਂ ਸਾਰੀ ਸੰਗਤ ਨੂੰ ਕਹੂੰਗਾ ਕਿ ਆਪਣੇ ਪਿੰਡ 'ਚ ਹੀ ਇਹ ਸੇਵਾ ਚੱਲ ਰਹੀ ਹੈ ਤੇ ਇਹਦਾ ਫਾਇਦਾ ਲੈਣਾ ਚਾਹੀਦਾ, ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ। ਬਾਕੀ ਧੰਨਵਾਦ ਹੈ ਇਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਅਸੀਂ ਪਿੰਡ ਮੰਦੀਰ ਦੇ ਜਿੰਨੇ ਵੀ ਸੇਵਾ ਮੁਕਤ ਕਰਮਚਾਰੀ ਹਾਂ, ਅਸੀਂ ਸਾਰਿਆਂ ਨੇ ਇਹਨਾਂ ਨੂੰ ਸਹਿਯੋਗ ਪਿਛਲੀ ਵਾਰ ਵੀ ਦਿੱਤਾ, ਹੁਣ ਵੀ ਦੇਵਾਂਗੇ ਵੱਧ ਤੋਂ ਵੱਧ। ਇਹਨਾਂ ਨੂੰ ਅਸੀਂ ਕਹਿ ਰੱਖਿਆ ਵੀ ਜਿੰਨੇ ਵੀ ਤੁਹਾਨੂੰ ਲੋੜ ਹੋਈ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ
ਇਹਦੇ ਤੁਹਾਨੂੰ ਹੋਰ ਵੀ ਕੋਈ ਬੈਨੀਫਿਟ ਲੱਗਦੇ ਹੈਗੇ ਆ?
ਹੋਰ ਹਾਜ਼ਮਾ ਬੜਾ ਦਰੁਸਤ ਰਹਿੰਦਾ ਇਹਦੇ ਨਾਲ, ਖਾਧਾ ਪੀਤਾ ਹਜ਼ਮ ਹੁੰਦਾ ਬੜੀ ਵਧੀਆ ਤਰੀਕੇ ਨਾਲ ਤੇ ਇਹਦਾ ਫਾਇਦਾ ਹੀ ਫਾਇਦਾ, ਨੁਕਸਾਨ ਕੋਈ ਵੀ ਨਹੀਂ। ਬਹੁਤ ਵੱਡਾ ਉਪਰਾਲਾ ਹੈ ਨੌਜਵਾਨਾਂ ਦਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਹੜੇ ਬਿਨਾਂ ਕਿਸੇ ਸਵਾਰਥ ਤੋਂ ਇਹ ਕਾਰਜ ਨੂੰ ਕਰ ਰਹੇ ਆ। ਤੇ ਜਿਹੜੇ ਲੋਕ ਨਹੀਂ ਹਜੇ ਤੱਕ ਆਉਣ ਲੱਗੇ, ਉਹਨਾਂ ਨੂੰ ਵੀ ਚਾਹੀਦਾ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਨ ਤੇ ਆਰਥਿਕ ਤੌਰ ਤੇ ਵੀ, ਕਿਉਂਕਿ ਇਕੱਲੇ ਨੌਜਵਾਨ ਇਸ ਕਾਰਜ ਨੂੰ ਪੂਰਾ ਨਹੀਂ ਕਰ ਸਕਦੇ, ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲਦਾ।
ਅਸੀਂ ਜੀ ਪਿੰਡ ਮੰਦੀਰ ਦੀ ਗੁਰੂ ਘਰ ਦੀ ਕਮੇਟੀ ਤੇ ਨਾਲ ਸਾਡੇ ਸਤਿਕਾਰਯੋਗ ਵੀਰ ਜਿਹੜੇ wheat grass ਵਾਲੇ ਐ, ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਸਾਡੇ ਨਗਰ ਦੇ ਵਿੱਚ। ਪਿਛਲੇ ਸਾਲ ਤੋਂ ਨਿਰੰਤਰ ਵਧੀਆ ਸੇਵਾ ਚੱਲ ਰਹੀ ਹੈ, ਨਗਰ ਸਹਿਯੋਗ ਬਹੁਤ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਸਹਿਯੋਗ ਦੇ ਨਾਲ ਇਹ ਬੱਚੇ ਕੰਮ ਕਰਦੇ ਰਹਿਣ ਤਾਂ ਉਤਸ਼ਾਹ ਫੇਰ ਵੱਧਦਾ ਜੇ ਸੰਗਤ ਸਹਿਯੋਗ ਦੇਵੇ ਤਾਂ, ਕਿਉਂਕਿ ਸਾਰੇ ਨਗਰ ਦੇ ਸਹਿਯੋਗ ਨਾਲ ਹੀ ਚੀਜ਼ਾਂ ਚੱਲਦੀਆਂ। ਬਾਕੀ ਬਹੁਤ ਹੀ ਬਿਮਾਰੀਆਂ ਤੋਂ ਇਹ ਰਾਹਤ ਦਿਵਾਉਂਦਾ ਹੈ, ਬਹੁਤ ਚੰਗੀ ਚੀਜ਼ ਹੈ। ਉਪਰਾਲਾ ਬਹੁਤ ਸੋਹਣਾ ਕੀਤਾ ਹੈ ਨੌਜਵਾਨ ਵੀਰਾਂ ਨੇ।
ਕੀ ਕਰੋਗੇ ਆਸੇ ਪਾਸੇ ਦੇ ਪਿੰਡਾਂ ਨੂੰ ਵੀ ਅਪੀਲ ਕਰ?
ਬਹੁਤ ਅਸੀਂ ਤਾਂ ਇਹ ਅਪੀਲ ਕਰਦੇ ਵੀ ਜਿਹੜਾ ਬੰਦਾ ਸੁਣਦਾ, ਕੋਈ ਵੀ ਬੰਦਾ ਵੀਡੀਓ ਦੇਖਦਾ, ਉਹ ਜ਼ਰੂਰ ਆ ਕੇ ਇੱਥੇ ਲਾਭ ਉਠਾਵੇ ਇਸ ਚੀਜ਼ ਦਾ। ਬਹੁਤ ਵਧੀਆ ਚੀਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਮੈਂ ਸੇਵਕ ਸਿੰਘ ਪਿੰਡ ਮੰਦੀਰ ਤੋਂ ਬੋਲਦਾ ਜੀ। ਇਹ wheat grass ਲੰਗਰ ਨੌਜਵਾਨਾਂ ਨੇ ਪਰ ਦਾ ਉਪਰਾਲਾ ਕਰਿਆ, ਬਹੁਤ ਵਧੀਆ ਚੀਜ਼ ਹੈ ਇਹ। ਸਾਰੇ ਨਗਰ ਨੂੰ ਬੇਨਤੀ ਕਰਦਾ, ਬਾਹਰ ਨੇੜੇ ਪਿੰਡਾਂ ਨੂੰ ਵੀ ਬੇਨਤੀ ਕਰਦੇ ਆ ਵੀ ਭਾਈ ਵੱਧ ਤੋਂ ਵੱਧ ਛਕੋ।
ਆਪਦਾ ਬਿਮਾਰੀਆਂ ਤੋਂ ਮੁਕਤ ਹੋ। ਬਹੁਤ ਵਧੀਆ ਚੀਜ਼ ਹੈ, ਚੰਗਾ ਉਪਰਾਲਾ ਹੈ, ਬਹੁਤ ਵਧੀਆ ਜੀ। ਸਾਰੇ ਨਗਰ ਦੀ ਬਾਕੀ ਪਿਆਰਾ ਸਿੰਘ ਬਲਵਾਨ ਸਾਰੇ ਬੋਲ ਗਏ, ਠੀਕ ਹੈ, ਬਹੁਤ ਵਧੀਆ ਚੀਜ਼ ਹੈ। ਖਾਸ ਕਰਕੇ ਮੈਂ
ਇੱਕ ਜੀ ਖਾਸ ਕਰਕੇ ਨਾ ਇਹ ਚੀਜ਼ ਹੈ ਵੀ ਸਭ ਤੋਂ ਵੱਡਾ ਕੰਮ ਇਹ ਹੈ ਵੀ ਜਿਹੜਾ ਸੁਬਾਹ ਵਾਲੀ ਸੇਵਾ ਕਰਨੀ ਹੈ ਨਾ, ਇਹ ਬਹੁਤ ਵੱਡੀ ਚੀਜ਼ ਆ।
ਹਾਂ,
ਆਪਦੇ ਖਾਤਰ ਤਾਂ ਆਪਾਂ ਸਾਰਾ ਕੁਝ ਕਰਦੇ ਆ, ਪਰ ਦੂਜਿਆਂ ਖਾਤਰ ਬਹੁਤ ਔਖਾ ਹੁੰਦਾ ਹੈ।
ਹੂੰ ਔਖਾ।
ਇਹ ਗੁਰੂ ਮਹਾਰਾਜ ਦੀ ਕਿਰਪਾ ਇਹਨਾਂ ਦੇ ਤੇ ਜਿਹੜੀ ਇਹਨਾਂ ਨੇ ਐਡੀ ਵੱਡੀ ਮਤਲਬ ਬਖਸ਼ਿਸ਼ ਹੋਈ ਗੁਰੂ ਸਾਹਿਬ ਦੀ ਤੇ ਜਿਹੜਾ ਐਡਾ ਵੱਡਾ ਲੰਗਰ ਦੀ ਸੇਵਾ ਇਹਨਾਂ ਨੇ ਚਲਾਈ, ਬਹੁਤ ਬਹੁਤ ਧੰਨਵਾਦੀ ਹਾਂ ਜੀ ਇਹ ਬੱਚਿਆਂ ਦੇ।
ਹਾਂ, ਤਿੰਨ ਵਜੇ ਉੱਠ ਕੇ ਬੱਚੇ ਵਿਚਾਰੇ ਆਉਂਦੇ ਆ, ਫਿਰ ਬੀਟ ਤਿਆਰ ਕਰਦੇ ਆ, ਫਿਰ ਆਪਣਾ ਸੰਗਤ ਨੂੰ ਪਿਆਉਂਦੇ ਆ।
ਸਮੇਂ ਦਾ ਕੰਮ ਹੈ ਜੀ, ਘੱਟੋ ਘੱਟ ਇਹ ਢਾਈ ਤੋਂ ਤਿੰਨ ਘੰਟੇ ਦਾ ਰੋਜ਼ ਦਾ ਮਤਲਬ ਕੰਮ ਹੈ।
ਹਾਂ, ਕੰਮ ਹਾਂ,
ਤੇ ਚਲੋ ਇਹ ਬਹੁਤ ਸਹਿਯੋਗ ਦਿੰਦੇ ਆ, ਬਹੁਤ ਵਧੀਆ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ।
ਅਸੀਂ ਇਸੇ ਕਰਕੇ ਆਨੇ ਸਾਰੇ ਵੀਰੇ ਦਾ ਲਾਭ ਉਠਾਓ। ਵਾਹਿਗੁਰੂ ਜੀ।
ਹਮ, ਖਾਲਸਾ ਵਾਹਿਗੁਰੂ।
ਤਾਂ ਪਿੰਡ ਮਧੀਰ ਦੇ ਨੌਜਵਾਨਾਂ ਵੱਲੋਂ ਅਪੀਲ ਆਸੇ-ਪਾਸੇ ਦੇ ਨਗਰਾਂ ਨੂੰ ਵੀ ਕਿ ਇੱਥੇ ਜਿਹੜਾ ਡੇਲੀ ਸਵੇਰ ਗੁਰਦੁਆਰਾ ਸਾਹਿਬ ਵਿਖੇ ਪੰਜ ਤੋਂ ਸੱਤ ਸਵੇਰ ਦੇ ਟਾਈਮ ਇਹ ਲੰਗਰ ਚਲਾਇਆ ਜਾਂਦਾ, ਤਾਂ ਇੱਥੇ ਆ ਕੇ ਤੁਸੀਂ ਆਸੇ-ਪਾਸੇ ਦੇ ਪਿੰਡ ਵੀ ਜਿਹੜੇ ਉਹ ਲੰਗਰ ਆ ਉਹ ਛਕ ਸਕਦੇ ਆ। ਬਹੁਤ ਬਹੁਤ ਧੰਨਵਾਦ।